ਅੱਜ ਜਿਹੜਾ ਇੱਥੇ ਕਮੇਟੀ ਘਰ ਦੇ ਵਿੱਚ ਪ੍ਰੋਗਰਾਮ ਹੋਇਆ, ਉਹ ਕਿਸ ਮਾਧਿਅਮ ਰਾਹੀਂ ਹੋਇਆ ਵਾ?
ਇਹ ਨਾ ਐਕਚੁਅਲੀ ਜਿਹੜੀ ਸਾਡੇ ਕਾਉਂਸਲਰ ਸਾਹਿਬ ਨੇ ਪਿੰਕਾ ਜੀ, ਉਹਨਾਂ ਦੇ ਮਤਲਬ ਉਹਨਾਂ ਨੇ ਅਨਾਉਂਸਮੈਂਟ ਕਰਾਈ ਤੇ ਉਹਦੇ 'ਚ ਨਾ ਕੁਝ ਮਿਸ ਅੰਡਰਸਟੈਂਡਿੰਗ ਹੋ ਗਈ। ਉਹਦੇ ਚੱਕਰ 'ਚ ਵੀ ਨਾਂ ਕੱਟੇ ਆ ਜਾਂ ਵੱਢੇ ਆ, ਉਹਨਾਂ ਦੇ ਚੱਕਰ 'ਚ ਤੇ ਉਹਨਾਂ ਨੂੰ ਐਮਰਜੈਂਸੀ ਪੈ ਗਈ। ਉਹਨਾਂ ਦੇ ਮਦਰ ਇਨ ਲਾ ਜਿਹੜਾ ਸੀ ਉਹ ਬਿਮਾਰ ਸੀ ਤੇ ਉਹਦੇ ਚੱਕਰ 'ਚ ਉਹਨਾਂ ਦਾ ਫੋਨ ਸਵਿਚ ਆਫ ਸੀ। ਫਿਰ ਉਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ, ਕਹਿੰਦੇ ਵੀ ਜਾ ਕੇ ਤੁਸੀਂ ਉੱਥੇ ਜਾ ਕੇ ਪਬਲਿਕ ਨੂੰ ਜਿਹੜਾ ਵਾ ਉਹ ਸ਼ਾਂਤ ਕਰੋ। ਤੇ ਆਪਾਂ ਆਏ ਆ ਇੱਥੇ ਆ ਕੇ ਤੇ ਪਬਲਿਕ ਦੇ ਨਾਲ ਗੱਲ ਕਰਕੇ ਤੇ ਉਹਨਾਂ ਨੂੰ ਦੱਸਿਆ ਵਾ ਵੀ ਇਹ ਜਿਹੜੀ ਆ ਇਹ ਸਿਰਫ ਕੇਵਾਈਸੀ ਵਾਸਤੇ ਲੱਗਾ ਵਾ। ਗਾਂਹ ਆਉਣ ਵਾਲੇ ਟਾਈਮ ਦੇ ਵਿੱਚ ਵਾਰਡ ਵਾਈਜ਼ ਅਸੀਂ ਲਾਵਾਂਗੇ ਕੈਂਪ, ਕੱਲਾ ਕੱਲਾ ਹਰ ਵਾਰਡ ਦੇ ਵਿੱਚ ਜਾ ਕੇ। ਹੁਣ ਪਬਲਿਕ ਨੂੰ ਇੱਥੇ ਆਉਣ ਦੀ ਲੋੜ ਨਹੀਂ, ਅਸੀਂ ਆਪ ਪਬਲਿਕ ਤੱਕ ਅਪਰੋਚ ਕਰਾਂਗੇ।
ਠੀਕ ਹੈ ਸਰ, ਇੱਕ ਤੇ ਚਲੋ ਤੁਸੀਂ ਸਮਾਜ ਸੇਵਕ ਦੇ ਤੌਰ ਤੇ ਵੀ ਜਿਹੜਾ ਮਜੀਠੇ ਦੇ ਵਿੱਚ ਬੜਾ ਬਤੌਰ ਵਧੀਆ ਕੰਮ ਕਰ ਰਹੇ ਜੀ।
ਹਾਂਜੀ ਹਾਂਜੀ
ਇੱਕ ਮੇਰੀ ਬੇਨਤੀ ਆ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਲੋਕਡਾਊਨ ਦੇ ਵਿੱਚ ਕੁਝ ਗਰੀਬਾਂ ਦੇ ਕਾਰਡ ਜਿਹੜੇ ਆ ਉਹ ਕੱਟੇ ਗਏ ਸੀ, ਪਰ ਅਜੇ ਤੱਕ ਉਹ ਕਾਂਗਰਸ ਸਰਕਾਰ ਵੀ ਪੂਰਾ ਪੰਜ ਸਾਲ ਰਾਜ ਕਰਕੇ ਗਈ ਆ, ਪਰ ਉਹਨਾਂ ਕਾਰਡਾਂ ਬਾਰੇ ਨਹੀਂ ਸੋਚਿਆ ਤੇ ਤਿੰਨ ਸਾਲ ਯਾਨੀ ਕਿ ਆਪ ਦੀ ਸਰਕਾਰ ਨੂੰ ਵੀ ਹੋ ਗਏ ਆ, ਪਰ ਜਿਹੜੇ ਗਰੀਬਾਂ ਦੇ ਕੱਟੇ ਕਾਰਡ ਆ ਉਹਨਾਂ ਵੱਲ ਧਿਆਨ ਨਹੀਂ ਦੇ ਰਹੇ, ਉਹਦਾ ਕਾਰਨ ਕੀ ਹੈ ਸਰ?
ਹਾਂਜੀ ਬਿਲਕੁਲ। ਹਾਂਜੀ ਹਾਂਜੀ। ਨਹੀਂ, ਹੁਣ ਜੀ ਐਕਚੁਅਲ 'ਚ ਹੁਣ ਸਾਡੇ ਜਿਹੜੇ ਆ ਨਾ ਜੀ, ਆਪਾਂ ਇਹ ਚਾਹੁੰਦੇ ਆ ਵੀ ਜਿਹੜੇ ਦੋ ਹਜ਼ਾਰ ਇੱਕੀ ਤੁਸੀਂ ਗੱਲ ਕਰਦੇ ਜੇ, ਮੈਂ ਲੋਕਡਾਊਨ ਦੇ ਦੌਰਾਨ ਦੀ ਕਰਦਾ, ਵੀ ਜਿਹੜੇ ਕੱਟੇ ਵੀ ਗਏ ਕਾਰਡ ਨੇ ਨਾ, ਉਹ ਸਾਰੇ ਸਾਡੇ ਵੱਲੋਂ ਕੋਸ਼ਿਸ਼ ਹੋਊਗੀ ਕਿ ਉਹ ਵਾਲੇ ਕਾਰਡ ਬਣਨ। ਤੇ ਇਹ ਜਿਹੜੀ ਬੇਸਿਕਲੀ ਜਿਹੜੀ ਇਹ ਕੇਵਾਈਸੀ ਆ, ਜਿਹੜੀ ਹੁਣ ਨਵੇਂ ਸਿਰੇ ਤੋਂ ਜਿਹੜੇ ਲੋਕਾਂ ਦੇ ਕਾਰਡ ਰਹਿ ਚੁੱਕੇ ਆ, ਸੈਂਟਰ ਗੌਰਮੈਂਟ ਉਹ ਕਟਾਉਣਾ ਚਾਹੁੰਦੀ ਆ ਉਹ ਕਾਰਡ, ਆਪਾਂ ਉਹਨਾਂ ਕਰਕੇ ਇਹ ਕੇਵਾਈਸੀ ਕਰਵਾਉਣ ਦੇ ਆ ਕਿ ਇਹ ਕੇਵਾਈਸੀ ਹੋਈ ਹੋਈ ਹੋਊਗੀ ਤੇ ਉਹ ਕਾਰਡ ਉਹਨਾਂ ਦੇ ਕੱਟੇ ਨਹੀਂ ਜਾਣਗੇ ਤੇ ਨਵੇਂ ਸਿਰੇ ਤੋਂ ਜਿਹੜੇ ਕਾਰਡ ਬਣਨਗੇ, ਉਹਨਾਂ ਸਾਰਿਆਂ ਕਾਰਡਾਂ ਨੂੰ ਆਪਾਂ ਵੀ ਚਾਹੁੰਦੇ ਆ ਵੀ ਉਹ ਸਾਰੇ ਪੁਰਾਣੇ ਜਿਹੜੇ ਲੋੜਵੰਦ ਵੀਰ ਭਰਾ ਨੇ ਉਹਨਾਂ ਸਾਰਿਆਂ ਤੱਕ ਇਹ ਸਾਡੀ ਪਾਰਟੀ ਵੀ ਇਹੋ ਚਾਹੁੰਦੀ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਨ੍ਹਾਂ ਦੇ ਕਾਰਡ ਕੱਟੇ ਗਏ ਆ ਉਹਨਾਂ ਦੇ ਕਾਰਡ ਬਣਨ।
ਜੀ ਭੈਣ ਜੀ, ਤੁਹਾਡਾ ਨਾਂ ਕੀ ਆ ਤੇ ਵਾਰਡ ਕਿਹੜੀ ਤੁਹਾਡੀ ਤੇ ਇੱਥੇ ਮਿਊਨਿਸਪਲ ਕਮੇਟੀ ਕਰਨ ਆਏ ਜੀ?
ਮੇਰਾ ਨਾਂ ਕੁਲਦੀਪ ਜੀ। ਗਿਆਰਾਂ ਵਾਰਡ। ਅਸੀਂ ਉਹ ਆਧਾਰ ਕਾਰਡ ਆਪਣੇ ਜਿਹੜੇ ਨਾਂ ਕੱਟੇ ਉਹ ਚੜਾਉਣ ਆਏ ਜੀ।
ਅੱਛਾ, ਇਹ ਇਹ ਕਿੰਨਾ ਆਖਿਆ ਸੀ ਤੁਹਾਨੂੰ ਆਧਾਰ ਕਾਰਡ ਇੱਥੇ ਚੜ੍ਹਦੇ ਆ?
ਸੱਤ ਵਜੇ ਦੇ ਆਏ ਜੀ। ਹਾਂਜੀ, ਲੋਸਮੈਂਟ ਕੀਤੀ ਆ।
ਅੱਛਾ, ਤੇ ਕਿੰਨੇ ਵਜੇ ਦਾ ਟਾਈਮ ਦਿੱਤਾ ਸੀ?
ਅਸੀਂ ਉਹਨਾਂ ਨੌ ਵਜੇ ਦਾ ਟਾਈਮ ਤੇ ਸੱਤ ਵਜੇ ਦੇ ਆ ਕੇ ਖਲੋ ਇੱਥੇ ਬੈਠੇ।
ਅੱਛਾ, ਤੇ ਪਰ ਇੱਥੇ ਤੇ ਕੋਈ ਵੀ ਨਹੀਂ ਹੈਗਾ।
ਤੇ ਹੁਣ ਇਹ ਭਾਜੀ ਹੁਣ ਇਹਨਾਂ ਨੂੰ ਪਤਾ ਹੋਊ, ਅਸੀਂ ਤੇ ਆ ਹੀ ਗਏ ਟਾਈਮ ਨਾਲ।
ਨਾ ਤੁਹਾਡਾ?
ਮੇਰਾ ਨਾਂ ਸੁਨੀਤਾ।
ਅੱਛਾ, ਕਿੰਨੀ ਵਾਰਡ ਦੇ ਵਿੱਚ ਆਏ ਜੇ ਤੇ ਇੱਥੇ ਕਰਨ ਆਏ ਜੀ?
ਤੇਰਾ। ਇੱਥੇ ਆਧਾਰ ਕਾਰਡ ਕੱਟੇ ਪੰਜ ਸਾਲ ਹੋ ਗਏ ਭਾਜੀ।
ਅੱਛਾ ਜੀ।
ਅਸੀਂ ਆਟਾ ਮੁੱਲ ਲੈ ਕੇ ਖਾਣੇ ਆ।
ਠੀਕ ਆ।
ਚੰਗੇ ਚੰਗੇ ਲੋਕ ਲੈਣਾ ਚ ਲੱਗੇ ਹੁੰਦੇ, ਜ਼ਿਮੀਂਦਾਰ ਤੇ ਮਾਤੜ ਤੇ ਵਿਚਾਰਿਆਂ ਨੂੰ ਕੁਛ ਵੀ ਨਹੀਂ ਮਿਲਦਾ।
ਤੇ ਅੱਜ ਜਿਹੜਾ ਇੱਥੇ ਆਂਦੇ ਸੀ ਵੀ ਕਾਰਡਾਂ ਦੇ ਨਾਂ ਚੜਾਉਣੇ, ਉਹ ਕਿੱਥੇ ਗਏ?
ਇਹਨਾਂ ਲੋਸਮੈਂਟ ਕੀਤੀ ਸੀ, ਕਾਰਡ ਬਣਨੇ ਤੁਹਾਡੇ, ਤੇ ਇਸ ਕਰਕੇ ਅਸੀਂ ਆਏ ਸਾਰੇ।
ਅੱਛਾ, ਠੀਕ ਆ। ਇੱਥੇ ਤੇ ਕੋਈ ਨਜ਼ਰ ਨਹੀਂ ਆਉਣ ਡਿਆ ਤੇ ਤੁਸੀਂ ਇੱਥੋਂ ਦੇ ਜ਼ਿੰਮੇਵਾਰ ਜਿਹੜੇ ਬੰਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੇ?
ਉਹਨਾਂ ਨੇ ਇਹ ਕਹਿਣਾ ਚਾਹੁੰਦੇ ਆ ਕਿ ਸਾਰੇ ਜੋਬ ਵਾਲੇ ਬੰਦੇ ਟਾਈਮ ਨਾਲ ਆਉਣ ਤੇ ਕੰਮ ਕਰਨਾ ਸ਼ੁਰੂ ਕਰਨ, ਨਹੀਂ ਤੇ ਫਿਰ ਜਵਾਬ ਦੇਣ ਸਾਰੇ ਘਰਾਂ ਨੂੰ ਜਾਣ।
ਠੀਕ। ਤੁਹਾਡਾ ਨਾਂ ਕੀ ਆ?
ਮੇਰਾ ਨਾਮ ਭਾਵਨਾ ਹੈ।
ਵਾਰਡ ਨੰਬਰ ਕਿੰਨੀ ਹੈ?
ਵਾਰਡ ਨੰਬਰ ਬਾਰਾਂ।
ਤੇ ਇੱਥੇ ਕੀ ਕਰਨਾ ਹੈ ਜੇ ਮਿਊਨਿਸਪਲ ਕਮੇਟੀ ਦੇ ਦਫ਼ਤਰ 'ਚ?
ਇਹ ਕਣਕ ਵਾਲੇ ਕਾਰਡ ਕੱਟੇ ਸੀ, ਨੀਲੇ ਕਾਰਡ, ਉਹਦੇ ਵਾਸਤੇ ਆਏ ਸੀ ਆਪਾਂ।
ਅੱਛਾ।
ਕਹਿ ਰਹੇ ਅੱਜ- ਅੱਜ ਅਪਲਾਈ ਕਰਦੇ ਹੈਗੇ, ਕਹਿ ਰਹੇ ਸੀ ਬਣ ਜਾਣੇ ਹੈਗੇ।
ਅੱਛਾ, ਤੇ ਇੱਥੇ ਅੱਛਾ, ਕਿੰਨੇ ਵਜੇ ਦੇ ਆਏ ਜੇ?
ਮੈਂ ਆਈ ਅੱਠ ਵਜੇ ਦੀ।
ਠੀਕ ਹੈ, ਤੇ ਉਦੋਂ ਦਾ ਕੋਈ ਮੁਲਾਜ਼ਮ ਮਿਲਿਆ ਨਹੀਂ ਤੁਹਾਨੂੰ?
ਮੁਲਾਜ਼ਮ ਮਿਲੇ, ਉਹਨਾਂ ਨੇ ਆਪਣੇ ਜਿਹੜੇ ਖਾਸ ਹੈ ਉਹਨਾਂ ਨੂੰ ਅੰਦਰ ਰੂਮ 'ਚ ਬਿਠਾਤਾ ਹੈ ਕਿ ਆਪ ਹੀ ਇੱਧਰ ਆਓ ਸਪੈਸ਼ਲ ਬੰਦੇ।
ਅੱਛਾ।
ਠੀਕ ਹੈ, ਸਾਡੇ ਵਰਗੇ ਜਿਹੜੇ ਉਹ ਲਾਈਨ 'ਚ ਹੀ ਲੱਗੇ ਹੋਏ ਆ ਹਜੇ ਵੀ। ਤੇ ਅਜੇ ਇੱਥੇ ਜਿਹੜੇ ਸੀਨੀਅਰ ਹੈ ਉਹ ਆਏ ਨਹੀਂ ਹੈਗੇ ਹਜੇ ਤੱਕ।
ਠੀਕ ਹੈ। ਠੀਕ ਹੈ।
ਅਨਾਉਂਸਮੈਂਟ ਤਾਂ ਨੌਂ ਵਜੇ ਦੀ ਹੋਈ ਸੀ, ਪਰ ਫਿਰ ਵੀ ਪਬਲਿਕ ਜਿਹੜੀ ਅੱਠ ਵਜੇ ਦੀ ਆ ਗਈ। ਹਜੇ ਤੱਕ ਕੋਈ ਕੋਈ ਨਹੀਂ ਆਇਆ ਹਜੇ ਤੱਕ, ਦਸ ਵਜ ਗਏ ਆ ਸ਼ਾਇਦ।
ਠੀਕ। ਇੱਥੇ ਕਰਨ ਆਏ ਜੇ?
ਇੱਥੇ ਮਹਾਰਾਜ ਕਾਰਡ ਜਿਹੜੇ ਕੱਟੇ ਉਹ ਬਣਵਾਉਣਾ ਹੈ।
ਤੁਹਾਡਾ ਕੀ ਨਾਂ ਜੇ?
ਜਗੀਰ ਸਿੰਘ।
ਕਿੰਨੀ ਵਾਰ ਚ ਆਏ ਜੇ?
ਇੱਕ ਦੋ ਵਾਰ ਤੋਂ।
ਠੀਕ ਆ, ਤੇ ਹੁਣ ਤੁਹਾਨੂੰ ਇੱਥੇ ਮਿਲੇ ਆ?
ਇੱਥੇ ਕੋਈ ਨਹੀਂ ਮਿਲਿਆ।
ਅੱਛਾ, ਤੇ ਕਾਰਨ ਕੀ ਆ?
ਲੋਕ ਖਰਾਬ ਹੋਣ ਡਏ ਆ। ਕੋਈ ਸੱਤ ਵਜੇ ਦਾ, ਕੋਈ ਸਾਢੇ ਸੱਤ ਵਜੇ ਦਾ, ਤੇ ਸਾਢੇ ਤਿੰਨ ਤਿੰਨ ਸਾਲ ਹੋ ਗਏ ਕਾਰਡ ਕੱਟੇ ਨੂੰ।
ਠੀਕ ਆ। ਅੱਛਾ ਜੀ।
ਕੋਈ ਸੁਣਦਾ ਨਹੀਂ।
ਠੀਕ ਹੈ ਜੀ।
ਇੱਥੇ ਆਏ ਤਾਂ ਉੱਥੇ ਕਾਰਡ ਡਿਪੂ ਆਏ ਤੇ ਉਹ ਗਾੜੀ ਵਾਧੂ ਬਕਵਾਸ ਕਰਦੇ।
ਨਹੀਂ, ਪੰਜਾਬ ਸਰਕਾਰ ਤਾਂ ਬੜੇ ਦਾਅਵੇ ਕਰਦੀ ਹੈ ਕਿ ਅਸੀਂ ਗਰੀਬਾਂ ਦਾ ਸੋਚਣ ਡਏ ਆ ਤੇ ਹਰ ਇੱਕ ਨੂੰ ਜਾਣੀ ਕਿ ਸਹੂਲਤ ਦੇਣ ਡਏ ਆ, ਤੇ ਕੀ ਕਹਿਣਾ ਚਾਹੁੰਦੇ?
ਸੋਚਣ ਵੀ ਗਏ ਆ। ਬਾਤ ਗੱਲ ਸੁਣੋ, ਬਾਰਦਾਨਾ ਵੀ ਖਾਈ ਜਾਂਦੇ, ਕਮਿਸ਼ਨ ਵੀ ਖਾਈ ਜਾਂਦੇ, ਕਣਕ ਵੀ ਖਾਈ ਜਾਂਦੇ ਆ। ਹੈਂ, ਸਾਨੂੰ ਕਣਕ ਫੇਰ ਨਹੀਂ ਪੂਰੀ ਮਿਲਦੀ।
ਠੀਕ ਹੈ ਜੀ।
ਹਾਂਜੀ, ਝਿੜਕਾਂ ਦਿੰਦੇ ਆ।
ਕਿਉਂ ਝਿੜਕਾਂ ਕਿਉਂ ਦਿੰਦੇ ਆ ਜੀ?
ਝਿੜਕਾਂ ਦਿੰਦੇ ਡਿਪੂ ਵਾਲੇ।
ਕਾਰਨ?
ਤੁਹਾਨੂੰ ਤੁਹਾਨੂੰ ਬਹੁਤੀਆਂ ਗੱਲਾਂ ਆਉਂਦੀਆਂ।
ਅੱਛਾ।
ਗਾੜੀਆਂ ਕਹਿੰਦੇ ਬਹੁਤੀਆਂ ਗੱਲਾਂ ਆਉਂਦੀਆਂ ਤੁਹਾਨੂੰ।
ਠੀਕ ਹੈ।
ਏਦਾਂ ਕਹਿੰਦੇ ਦੀ ਗਾੜੀ ਸਿਆਣਿਆਂ ਬਿਆਣਿਆਂ ਦੀ ਬੇਇੱਜ਼ਤੀ ਕਰਕੇ ਰੱਖ ਦਿੰਦੇ।
ਠੀਕ ਹੈ ਜੀ।
ਇਹ ਕੋਈ ਤਰੀਕਾ ਥੋੜਾ?
ਠੀਕ ਹੈ ਜੀ।
ਇਹ ਆਪਣਾ ਡਿਪੂ ਵਾਲੇ ਰਹਿਣੇ ਨਹੀਂ ਚਾਹੀਦੇ, ਹੋਰ ਬਦਲੇ ਲੈਣੇ ਚਾਹੀਦੇ।
ਠੀਕ ਹੈ ਜੀ।
ਹਾਂਜੀ।
ਹਾਂਜੀ ਸਰ, ਤੁਹਾਡਾ ਨਾਂ ਕੀ ਆ?
ਹਾਂਜੀ, ਬੁਆ ਸਿੰਘ।
ਤੇ ਇੱਥੇ ਕੀ ਕਰਨ ਆਏ ਜੇ?
ਦਸ ਸਾਲ ਵਕਤ।
ਹੈਂ?
ਦਸ ਸਾਲ ਨੀਲਾ ਕਾਨੂੰਨ ਕੇ।
ਕੀ ਕਰਨ ਲਈ?
ਤੇ ਕਣਕ ਕੱਟੀ ਦੀ ਮਿਲਦੀ ਨਹੀਂ।
ਅੱਛਾ, ਤੇ ਇੱਥੇ ਕਿਹਨੂੰ ਦਿਖਾਉਣਾ ਜੇ?
ਕਮੇਟੀ ਘਰ ਆਏ।
ਤੇ ਕਮੇਟੀ ਘਰ ਵਾਲੇ ਕੀ ਕਹਿੰਦੇ ਆ?
ਅਜੇ ਆਇਆ ਕੋਈ ਨਹੀਂ।
ਤੁਸੀਂ ਕਿੰਨੇ ਵਜੇ ਦੇ ਆਏ ਜੇ?
ਅਸੀਂ।